ਸੂਬੇ ਅੰਦਰ ਵੱਡੀ ਗਿਣਤੀ ਦੇ ਵਿੱਚ ਸੁਪਰ ਸਪੈਸ਼ਲਿਸਟ ਡਾਕਟਰਾਂ ਦੀ ਭਾਰੀ ਘਾਟ ਹੈ, ਜਿਸ ਘਾਟ ਨੂੰ ਪੂਰਾ ਕਰਨ ਲਈ ਸਰਕਾਰ ਨੇ ਹੰਭਲੇ ਮਾਰਨ ਦੇ ਯਤਨ ਕੀਤੇ, ਲੇਕਿਨ ਕਾਮਯਾਬੀ ਨਹੀਂ ਮਿਲੀ। ਹਾਲਾਂਕਿ ਪਿੱਛੇ ਜਿਹੇ ਸਰਕਾਰ ਵੱਲੋਂ ਸੁਪਰ ਸਪੈਸ਼ਲਿਸਟ ਡਾਕਟਰਾਂ ਦੀ ਭਰਤੀ ਕਰਨ ਵਾਸਤੇ ਵੱਡੇ ਨੰਬਰ ਦੇ ਵਿੱਚ ਡਾਕਟਰਾਂ ਦੀ ਭਰਤੀ ਕੱਢੀ ਗਈ ਸੀ, ਲੇਕਿਨ ਇਸ ਦੇ ਬਾਵਜੂਦ ਸੁਪਰ ਸਪੈਸ਼ਲਿਸਟ ਡਾਕਟਰਾਂ ਨੇ ਪੰਜਾਬ ਸਰਕਾਰ ਨੂੰ ਜੁਆਇਨ ਨਹੀਂ ਕੀਤਾ। ਵਜ੍ਹਾ ਕੀ ਹੈ ਕਿ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਉਹਨਾਂ ਨੂੰ ਸਰਕਾਰੀ ਤਨਖਾਹ ਤੋਂ ਇਲਾਵਾ ਵੱਡੇ ਪੱਧਰ ਤੇ ਤਨਖਾਹ ਮਿਲਦੀ ਹੈ, ਜਿਸ ਕਰਕੇ ਸੁਪਰ ਸਪੈਸ਼ਲਿਸਟ ਡਾਕਟਰਾਂ ਦੀ ਜਿਹੜੀ ਪਹਿਲ ਆ, ਉਹ ਪ੍ਰਾਈਵੇਟ ਹਸਪਤਾਲ ਆ, ਨਾ ਕਿ ਸਰਕਾਰੀ ਹਸਪਤਾਲ। ਪਿੱਛੇ ਜਿਹੇ ਪੰਜਾਬ ਸਰਕਾਰ ਵੱਲੋਂ 634 ਦੇ ਕਰੀਬ ਸੁਪਰ ਸਪੈਸ਼ਲਿਸਟ ਡਾਕਟਰਾਂ ਦੀ ਭਰਤੀ ਲਈ ਇਸ਼ਤਿਹਾਰ ਕੱਢਿਆ ਗਿਆ ਸੀ ਤੇ ਸਿਰਫ 592 ਹੀ ਸੁਪਰ ਸਪੈਸ਼ਲਿਸਟ ਡਾਕਟਰਾਂ ਨੇ ਅਪਲਾਈ ਕੀਤਾ ਸੀ ਤੇ ਉਹਨਾਂ ਚੋਂ ਵੀ ਸਿਰਫ 71 ਜਾਣਿਆਂ ਨੇ ਹੀ ਬਤੌਰ ਸੁਪਰ ਸਪੈਸ਼ਲਿਸਟ ਡਾਕਟਰ ਪੰਜਾਬ ਸਰਕਾਰ ਦੇ ਮਹਿਕਮੇ ਦੇ ਵਿੱਚ ਜੁਆਇਨ ਕੀਤਾ ਸੀ। ਇਸੇ ਕਰਕੇ ਹੁਣ ਸਰਕਾਰ ਦੀ ਜਿਹੜੀ ਸਿਰਦਰਦੀ ਵੱਧਦੀ ਜਾ ਰਹੀ ਹੈ ਕਿ ਜਦ ਸਰਕਾਰੀ ਹਸਪੀਟਲ ਜਿਹੜੇ ਜ਼ਿਲ੍ਹਾ ਲੈਵਲ ਤੇ ਆ, ਅਗਰ ਉੱਥੇ ਸੁਪਰ ਸਪੈਸ਼ਲਿਸਟ ਡਾਕਟਰ ਨਹੀਂ ਆ ਤੇ ਫਿਰ ਗੱਡੀ ਕਿਵੇਂ ਚੱਲੇਗੀ? ਬਹੁਤ ਸਾਰੇ ਨਾ ਹੀ ਸਰਜਨ, ਨਾ ਹੀ ਮੈਡੀਸਨ ਦੇ ਜਿਹੜੇ ਸੁਪਰ ਸਪੈਸ਼ਲਿਸਟ ਡਾਕਟਰ ਨੇ, ਆਰਥੋ ਦੇ, ਗਾਇਨੋ ਦੇ, ਬੱਚਿਆਂ ਦੇ, ਜਿਹੜੀ ਵੱਖ-ਵੱਖ ਜਿਹੜੀਆਂ ਬਿਮਾਰੀਆਂ ਨੂੰ ਲੈ ਕੇ ਜਿਹੜੇ ਡਾਕਟਰ ਸਰਕਾਰੀ ਹਸਪਤਾਲਾਂ ਦੇ ਵਿੱਚ ਹੋਣੇ ਚਾਹੀਦੇ ਨੇ, ਉਹ ਨਹੀਂ ਆ। ਬਹੁਤ ਸਾਰੇ ਸਰਕਾਰੀ ਹਸਪਤਾਲ ਤੇ ਇਹ ਹੈ ਕਿ ਅੱਜ ਕੱਲ੍ਹ ਸਿਰਫ MBBS ਡਾਕਟਰਾਂ ਦੇ ਸਹਾਰੇ ਹੀ ਚੱਲ ਰਹੇ ਨੇ। MD ਤੇ MS ਬਹੁਤ ਵੱਡੇ ਪੱਧਰ ਤੇ ਡਾਕਟਰਾਂ ਦੀ ਘਾਟ ਹੈ, ਜਿਸ ਕਰਕੇ ਹੁਣ ਸਰਕਾਰ ਨੇ ਇੱਕ ਕੋਸ਼ਿਸ਼ ਕੀਤੀ ਹੈਗੀ ਹੈ ਕਿ ਕਿਉਂ ਨਾ ਸੁਪਰ ਸਪੈਸ਼ਲਿਸਟ ਡਾਕਟਰਾਂ ਦੀ ਭਰਤੀ ਕਰਨ ਵਾਸਤੇ ਕੁਝ ਵਿਸ਼ੇਸ਼ ਰਿਆਇਤਾਂ ਦਿੱਤੀਆਂ ਜਾਣ। ਹਾਲਾਂਕਿ 125 ਜਿਹੜੀਆਂ ਸੈਂਕਸ਼ਨ ਪੋਸਟਾਂ ਨੇ ਜਿਹੜੇ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਸਿਰਫ 20 ਹੀ ਸੁਪਰ ਸਪੈਸ਼ਲਿਸਟ ਡਾਕਟਰ ਸੇਵਾਵਾਂ ਆਪਣੀਆਂ ਨਿਭਾ ਰਹੇ ਨੇ। ਕੁੱਲ ਮਿਲਾ ਕੇ ਕਹਿ ਸਕਦੇ ਕਿ 90% ਦੀ ਜਿਹੜੀਆਂ ਸੁਪਰ ਸਪੈਸ਼ਲਿਸਟ ਡਾਕਟਰ ਆ, ਉਹਨਾਂ ਦੀਆਂ ਅਸਾਮੀਆਂ ਖਾਲੀ ਨੇ। ਪਰ ਹੁਣ ਪੰਜਾਬ ਦੇ ਮੈਡੀਕਲ ਤੇ ਸਿੱਖਿਆ ਵਿਭਾਗ ਨੇ ਇੱਕ ਤਜਵੀਜ਼ ਬਣਾਈ ਹੈ ਕਿ ਜਿਹੜੇ ਹੁਣ ਸੁਪਰ ਸਪੈਸ਼ਲਿਸਟ ਡਾਕਟਰ ਪੰਜਾਬ ਸਰਕਾਰ ਨੂੰ ਜੁਆਇਨ ਕਰਨਗੇ, ਉਹਨਾਂ ਨੂੰ ਤਨਖਾਹ ਦੇ ਨਾਲ ਨਾਲ 80,000 ਰੁਪਏ ਦਾ ਇੱਕ ਪਰ ਮੰਥ, ਪ੍ਰਤੀ ਮਹੀਨਾ ਇਨਸੈਂਟਿਵ ਦਿੱਤਾ ਜਾਊਗਾ ਔਰ ਨਾਲ ਦੀ ਨਾਲ ਰਿਹਾਇਸ਼ ਦਾ ਵੀ ਪ੍ਰਬੰਧ ਕੀਤਾ ਜਾਊਗਾ। ਹੁਣ ਦੇਖਦੇ ਹਾਂ ਕਿ ਸਰਕਾਰ ਦੀ ਜਿਹੜੀ ਇਹ ਸਕੀਮ ਆ, ਇਹ ਕਿਵੇਂ ਕਾਮਯਾਬ ਹੁੰਦੀ ਹੈ ਕਿ ਜਿਹੜੇ ਡਾਕਟਰ ਨੇ ਉਹ ਜਿਹੜੇ ਹੁਣ ਸਰਕਾਰ ਨੇ ਇਹ ਮਨ ਬਣਾ ਲਿਆ ਕਿ ਉਹਨਾਂ ਨੂੰ 80,000 ਰੁਪਏ ਪ੍ਰਤੀ ਇਨਸੈਂਟਿਵ ਦਿੱਤਾ ਜਾਊਗਾ ਔਰ ਨਾਲ ਦੀ ਨਾਲ ਇੱਕ ਰਿਹਾਇਸ਼ ਵੀ ਦਿੱਤੀ ਜਾਊਗੀ। ਉਹਦੇ ਨਾਲ ਦੇਖਦੇ ਹਾਂ ਕਿ ਸਰਕਾਰ ਜਿਹੜੀਆਂ ਪਿੱਛੇ ਜਿਹੇ 634 ਸਪੈਸ਼ਲਿਸਟ ਡਾਕਟਰਾਂ ਦੀ ਭਰਤੀ ਕਰਨ ਵਾਸਤੇ ਇਸ਼ਤਿਹਾਰ ਕੱਢਿਆ ਗਿਆ ਸੀ, ਉਹਦੀ ਕੋਈ ਹੁਣ ਪੂਰਤੀ ਹੁੰਦੀ ਆ। ਹਾਲਾਂਕਿ ਸਰਕਾਰ ਵੱਲੋਂ ਜਿਹੜਾ ਪੰਜਾਬ ਦੇ ਜਿਹੜਾ ਮੈਡੀਕਲ ਐਜੂਕੇਸ਼ਨ ਤੇ ਹੈਲਥ ਡਿਪਾਰਟਮੈਂਟ ਵੱਲੋਂ ਇਹ ਤਜਵੀਜ਼ ਬਣਾ ਕੇ ਪੰਜਾਬ ਦੇ ਵਿੱਤ ਵਿਭਾਗ ਨੂੰ ਭੇਜੀ ਗਈ ਹੈ, ਤਾਂ ਜੋ ਇਹ ਜਿਹੜੀਆਂ ਖਾਲੀ ਪਈਆਂ ਅਸਾਮੀਆਂ ਭਰੀਆਂ ਜਾ ਸਕੇ, ਕਿਉਂਕਿ ਅਸਲ ਦੇ ਵਿੱਚ ਸਰਕਾਰ ਇਹ ਮਹਿਸੂਸ ਕਰ ਰਹੀ, ਖਾਸ ਕਰਕੇ ਹੈਲਥ ਡਿਪਾਰਟਮੈਂਟ ਮਹਿਸੂਸ ਕਰ ਰਿਹਾ ਕਿ ਜਿਹੜੇ ਪ੍ਰਾਈਵੇਟ ਹਸਪੀਟਲ ਆ, ਉਹ ਸੁਪਰ ਸਪੈਸ਼ਲਿਸਟ ਡਾਕਟਰਾਂ ਨੂੰ ਜ਼ਿਆਦਾ ਸੈਲਰੀ ਦੇ ਦਿੰਦੇ ਆ, ਜਿਸ ਕਰਕੇ ਉਹਨਾਂ ਦੀ ਜਿਹੜੀ ਅਪਰੋਚ ਆ, ਉਹ ਪ੍ਰਾਈਵੇਟ ਹਸਪੀਟਲਾਂ ਵੱਲ ਰਹਿੰਦੀ ਆ। ਇੱਕ ਮੋਟੇ ਜਿਹੇ ਅੰਦਾਜ਼ੇ ਦੇ ਅਨੁਸਾਰ ਜਿਹੜੇ ਪ੍ਰਾਈਵੇਟ ਹਸਪੀਟਲ ਨੇ, ਉਹ ਸੁਪਰ ਸਪੈਸ਼ਲਿਸਟ ਡਾਕਟਰਾਂ ਨੂੰ ਕੋਈ 2.5 ਲੱਖ ਤੋਂ ਲੈ ਕੇ 3.5 ਲੱਖ ਰੁਪਈਆ ਪ੍ਰਤੀ ਮਹੀਨਾ ਤਨਖਾਹ ਦਿੰਦੇ ਨੇ, ਜਦ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਸੁਪਰ ਸਪੈਸ਼ਲਿਸਟ ਸਰਕਾਰੀ ਡਾਕਟਰ ਨੇ, ਉਹਨਾਂ ਨੂੰ 1.25 ਲੱਖ ਦੇ ਕਰੀਬ ਤਨਖਾਹ ਮਿਲਦੀ ਹੈ। ਜਿਸ ਕਰਕੇ ਜਿਹੜੇ ਸੁਪਰ ਸਪੈਸ਼ਲਿਸਟ ਡਾਕਟਰ ਆ, ਜਿਨ੍ਹਾਂ ਨੂੰ MBBS ਕਰਨ ਤੋਂ ਬਾਅਦ MD ਜਾਂ MS ਜਾਂ ਹੋਰ ਡਿਗਰੀ ਹਾਸਲ ਕਰਨੀ ਪੈਂਦੀ ਹੈ, ਉਹਨੂੰ ਲੈ ਕੇ ਜਿਹੜੀ ਅਪਰੋਚ ਆ, ਉਹ ਇਸ ਕਰਕੇ ਸੁਪਰ ਸਪੈਸ਼ਲ ਡਾਕਟਰਾਂ ਦੀ ਪ੍ਰਾਈਵੇਟ ਹਸਪਤਾਲਾਂ ਵੱਲ ਹੀ ਤਰਜੀਹ ਰਹਿੰਦੀ ਹੈ। ਹਾਲਾਂਕਿ ਇੱਕ ਨੋਬਲ ਕਾਜ਼ ਹੈ, ਲੇਕਿਨ ਫਿਰ ਵੀ ਸਰਕਾਰ ਵੱਲ ਲੋਕੀ ਜ਼ਿਆਦਾ ਜਿਹੜੇ ਸੁਪਰ ਸਪੈਸ਼ਲ ਡਾਕਟਰ ਧਿਆਨ ਦੇ ਰਹੇ। ਇਸ ਮਸਲੇ ਦੇ ਵਿੱਚ ਸੂਬੇ ਦੇ ਹੈਲਥ ਅਤੇ ਮੈਡੀਕਲ ਐਜੂਕੇਸ਼ਨ ਐਂਡ ਰਿਸਰਚ ਮੰਤਰੀ doctor balbir singh, ਜੋ ਖੁਦ ਪੇਸ਼ੇ ਵਜੋਂ ਡਾਕਟਰ ਨੇ, ਉਹ ਡਾਕਟਰਾਂ ਦੀ ਤੇ ਲੋਕਾਂ ਦੀ ਤੇ ਮਰੀਜ਼ਾਂ ਦੀ ਇਹ ਸਥਿਤੀ ਨੂੰ ਸਮਝਦੇ ਹੋਏ ਉਹਨਾਂ ਵੱਲੋਂ ਹੀ ਇਹ ਤਜਵੀਜ਼ ਬਣਾਈ ਗਈ ਹੈ ਕਿ ਕਿਉਂ ਨਾ ਜਿਹੜੇ ਸੁਪਰ ਸਪੈਸ਼ਲਿਸਟ ਡਾਕਟਰ ਹੁਣ ਭਵਿੱਖ 'ਚ ਭਰਤੀ ਕਰਾਂਗੇ, ਉਹਨਾਂ ਨੂੰ ਤਨਖਾਹ ਦੇ ਨਾਲ ਨਾਲ, ਜਿਵੇਂ ਤਨਖਾਹ ਹੁਣ ਇੱਕ ਸਰਕਾਰੀ ਡਾਕਟਰ ਨੂੰ ਕੋਈ 1.25 ਲੱਖ ਰੁਪਈਆ ਮਿਲਦੀ ਹੈ, ਨਾਲ ਉਹਨਾਂ ਨੂੰ ਪਰ ਮੰਥ 80,000 ਰੁਪਈਆ ਜੋ ਇਨਸੈਂਟਿਵ ਦੇ ਰੂਪ ਦੇ ਵਿੱਚ ਦਿੱਤਾ ਜਾਊਗਾ, ਤਾਂ ਜੋ ਜਿਹੜੇ ਡਾਕਟਰਾਂ ਦੀ ਭਾਰੀ ਕਮੀ ਹੈ ਸੁਪਰ ਸਪੈਸ਼ਲਿਸਟ, ਉਹਨਾਂ ਦੀ ਭਰਪਾਈ ਕੀਤੀ ਜਾਵੇ। ਔਰ ਜਿੱਥੇ 80,000 ਦੇ ਕਰੀਬ ਪਰ ਮੰਥ ਇਨਸੈਂਟਿਵ ਦਿੱਤਾ ਜਾਊਗਾ, ਉੱਥੇ ਇਹ ਵੀ ਤਜਵੀਜ਼ ਆ ਕਿ ਇਹਨਾਂ ਨੂੰ ਰਿਹਾਇਸ਼ ਦਾ ਵੀ ਮੁਫਤ ਪ੍ਰਬੰਧ ਕੀਤਾ ਜਾਵੇ। ਹਾਲਾਂਕਿ ਜਿਹੜਾ ਡਿਪਾਰਟਮੈਂਟ ਹੈ, ਇਹ ਵੀ ਮਹਿਸੂਸ ਕਰ ਰਿਹਾ ਕਿ ਇਹ ਵਾਲੇ ਜਿਹੜੇ ਐਫਰਟ ਨੇ ਜਾਂ ਸੈਲਰੀ ਆ, ਉਹ ਭਾਵੇਂ ਸਰਕਾਰੀ ਜਿਹੜੇ ਡਾਕਟਰ ਭਰਤੀ ਹੋਣਗੇ, ਜਿਨ੍ਹਾਂ ਨੂੰ ਚਾਹੇ ਪੰਜਾਬ ਸਰਕਾਰ 80,000 ਰੁਪਏ ਪ੍ਰਤੀ ਮਹੀਨਾ ਇਨਸੈਂਟਿਵ ਵੀ ਦੇ ਦੇਵੇ, ਰਿਹਾਇਸ਼ ਦਾ ਵੀ ਪ੍ਰਬੰਧ ਕਰੇ, ਫਿਰ ਵੀ ਪ੍ਰਾਈਵੇਟ ਸੈਕਟਰ ਦਾ ਮੁਕਾਬਲਾ ਨਹੀਂ ਕਰ ਸਕਦਾ। ਲੇਕਿਨ ਡਿਪਾਰਟਮੈਂਟ ਇਹ ਮਹਿਸੂਸ ਕਰੇ ਕਿ ਫਿਰ ਕਾਫੀ ਡਿਪਾਰਟਮੈਂਟ ਨੂੰ ਰਾਹਤ ਮਿਲੇਗੀ, ਕਿਉਂਕਿ ਇੱਕ ਸਨਮਾਨਜਨਕ ਜਿਹੜੀ ਆ ਉਹ ਡਾਕਟਰਾਂ ਨੂੰ ਤਨਖਾਹ ਮਿਲੇਗੀ, ਜਿਸ ਦੇ ਚੱਲਦਿਆਂ ਇਹ ਜਿਹੜਾ ਫੈਸਲਾ ਕੀਤਾ ਗਿਆ। ਤੇ ਇਹ ਜਿਹੜੀ ਫਾਈਨਲ ਜਿਹੜੀ ਪ੍ਰਪੋਜ਼ਲ ਆ, ਇਹ ਪੰਜਾਬ ਦੇ ਹੈਲਥ ਤੇ ਮੈਡੀਕਲ ਰਿਸਰਚ ਡਿਪਾਰਟਮੈਂਟ ਵੱਲੋਂ, ਮਹਿਕਮੇ ਵੱਲੋਂ ਇਹ ਭੇਜ ਦਿੱਤੀ ਗਈ ਹੈ ਪੰਜਾਬ ਦੇ ਵਿੱਤ ਵਿਭਾਗ ਨੂੰ ਔਰ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ। ਲਾਜ਼ਮੀ ਤੌਰ ਤੇ ਇਹ ਕੈਬਨਿਟ ਦੇ ਵਿੱਚ ਵੀ ਏਜੰਡਾ ਜਾ ਸਕਦਾ ਕਿ ਇਹ ਉਸ ਤੋਂ ਬਾਅਦ ਕੈਬਨਿਟ ਇਹਦੇ ਵਿੱਚ ਫੈਸਲਾ ਕਰੇ। ਖਾਸ ਕਰਕੇ ਮੁੱਖ ਮੰਤਰੀ bhagwant mann ਉਹਨਾਂ ਨੂੰ ਵੀ ਇਸ ਤੇ ਮੋਹਰ ਲਗਾਉਣੀ ਪਏਗੀ ਕਿ ਜੇ ਸੁਪਰ ਸਪੈਸ਼ਲਿਸਟ ਡਾਕਟਰਾਂ ਦੀ ਘਾਟ ਆ, ਉਹਨੂੰ ਪੂਰਾ ਕਰਨ ਵਾਸਤੇ ਅਗਰ ਇਹ ਵਾਲੀ ਜਿਹੜੀ ਤਜਵੀਜ਼ ਕਾਮਯਾਬ ਹੁੰਦੀ ਹੈ ਤੇ ਲਾਜ਼ਮੀ ਤੌਰ ਤੇ ਸਰਕਾਰ ਨੂੰ ਅੱਗੇ ਵਧਣਾ ਚਾਹੀਦਾ, ਕਿਉਂਕਿ ਇਸ ਟਾਈਮ ਪੰਜਾਬ ਦੇ ਸਬ ਡਿਵੀਜ਼ਨ ਲੈਵਲ ਤੇ ਔਰ ਜ਼ਿਲ੍ਹਾ ਲੈਵਲ ਤੇ ਜਿਹੜੇ ਹਸਪਤਾਲ ਆ, ਉਹਨਾਂ ਦੀ ਗਿਣਤੀ ਘੱਟੋ ਘੱਟ 100 ਦੇ ਆਸ-ਪਾਸ ਹੈ। ਲੇਕਿਨ ਉੱਥੇ ਅਗਰ ਸਪੈਸ਼ਲਿਸਟ ਡਾਕਟਰਾਂ ਦੀ ਗੱਲ ਕੀਤੀ ਜਾਵੇ ਤਾਂ ਮਹਿਜ਼ ਜੋ 20 ਦੱਸੀ ਜਾ ਰਹੀ ਹੈ, ਜਦਕਿ ਮਨਜ਼ੂਰ ਜਿਹੜੀਆਂ ਪੋਸਟਾਂ ਨੇ ਮਹਿਕਮੇ ਵੱਲੋਂ ਉਹ 125 ਹੈ। ਹੁਣ ਇਸ ਮਸਲੇ ਦੇ ਵਿੱਚ ਸਰਕਾਰ ਨੇ ਇਹ ਜਿਹੜੀ ਸਕੀਮ ਕੱਢੀ ਆ, ਕਿ ਕਿਉਂ ਨਾ ਇਹ ਡਾਕਟਰਾਂ ਨੂੰ ਜਿਹੜਾ ਵਾ ਇਨਸੈਂਟਿਵ ਦਿੱਤਾ ਜਾਵੇ। ਔਰ ਦੂਜੇ ਪਾਸੇ ਕਿਉਂਕਿ ਸਰਕਾਰ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਸੁਪਰ ਸਪੈਸ਼ਲਿਸਟ ਜਿਹੜੇ ਡਾਕਟਰ ਉਹ ਭਰਤੀ ਕੀਤੇ ਜਾਣ, ਲੇਕਿਨ ਜਿਹੜੇ ਸੁਪਰ ਸਪੈਸ਼ਲਿਸਟ ਡਾਕਟਰ ਨੇ, ਜਿਹੜੇ ਮਾਹਿਰ ਨੇ ਵੱਖ-ਵੱਖ ਬਿਮਾਰੀਆਂ, ਚਾਹੇ ਬੱਚਿਆਂ ਦੇ, ਚਾਹੇ ਪੇਟ ਦੇ ਰੋਗ, ਚਾਹੇ ਹੱਡੀਆਂ ਦੇ ਹੋਣ, ਚਾਹੇ ਦੰਦਾਂ ਦੇ ਹੋਣ, ਚਾਹੇ ਸਰਜਰੀ ਦੇ ਹੋਣ, ਚਾਹੇ ਮੈਡੀਸਨ ਦੇ ਡਾਕਟਰ ਹੋਣ, ਉਹ ਕਿਉਂ ਨਹੀਂ ਸਰਕਾਰ ਦੀ ਨੌਕਰੀ ਨੂੰ ਤਰਜੀਹ ਦੇ ਰਹੇ? ਕਿਉਂਕਿ ਸਰਕਾਰ ਨੇ ਪਿੱਛੇ ਜਿਹੇ 634 ਡਾਕਟਰ ਸਪੈਸ਼ਲਿਸਟ ਜੋ ਵੱਖ-ਵੱਖ ਰੋਗਾਂ ਦੇ ਮਾਹਿਰ ਨੇ, ਉਹਨਾਂ ਨੂੰ ਭਰਨ ਵਾਸਤੇ ਇਸ਼ਤਿਹਾਰ ਕੱਢੇ ਸੀ, ਲੇਕਿਨ ਉੱਥੇ ਵੀ ਲੋਕਾਂ ਨੇ ਆਪਣਾ ਇੰਟਰਸਟ ਜਿਹੜਾ ਵਾ ਉਹ ਸ਼ੋਅ ਨਹੀਂ ਕੀਤਾ ਔਰ ਸਿਰਫ 71 ਜਾਣਿਆਂ ਨੇ ਹੀ ਜੁਆਇਨ ਕੀਤਾ ਸੀ। ਖਬਰ ਇਹ ਵੀ ਹੈ ਕਿ ਉਹਨਾਂ ਚੋਂ ਵੀ ਕਈਆਂ ਨੇ ਰਿਜ਼ਾਈਨ ਦੇ ਦਿੱਤਾ ਸੀ। ਹਿੰਦੁਸਤਾਨ ਟਾਈਮਜ਼ ਦੇ ਪੱਤਰਕਾਰ ਰਵਿੰਦਰ ਵਾਸੂਦੇਵਾ ਵੱਲੋਂ ਲੱਗੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਹਦੇ 'ਚ ਇਹ ਜ਼ਿਕਰ ਕੀਤਾ ਗਿਆ ਕਿ ਹੁਣ ਸਰਕਾਰ ਦੀ ਤਜਵੀਜ਼ ਆ ਕਿ ਕਿਉਂ ਨਾ ਇਹਨਾਂ ਡਾਕਟਰਾਂ ਨੂੰ ਜਿਹੜਾ ਵਾ ਸੁਪਰ ਸਪੈਸ਼ਲਿਸਟ ਜਿਹੜੇ ਸਰਕਾਰ ਵੱਲ ਮੂੰਹ ਨਹੀਂ ਕਰ ਰਿਹਾ ਏ, ਉਹਨਾਂ ਨੂੰ ਇੱਕ ਵਧੀਆ ਰਿਹਾਇਸ਼ ਦੇ ਨਾਲ ਨਾਲ 80,000 ਰੁਪਏ ਪ੍ਰਤੀ ਮਹੀਨਾ ਅਗਰ ਇਨਸੈਂਟਿਵ ਦਿੱਤਾ ਜਾਵੇ ਤਾਂ ਤੇ ਲਾਜ਼ਮੀ ਤੌਰ ਤੇ ਸਰਕਾਰ ਜੋ ਸੁਪਰ ਸਪੈਸ਼ਲਿਸਟ ਡਾਕਟਰਾਂ ਦੀ ਕਮੀ ਮਹਿਸੂਸ ਕਰ ਰਹੀ ਆ, ਉਹ ਦੂਰ ਹੋ ਜਾਏਗੀ। ਦੇਖਦੇ ਹਾਂ ਕਿ ਪੰਜਾਬ ਦਾ ਵਿੱਤ ਵਿਭਾਗ ਇਸ ਤੇ ਅੜਿੱਕਾ ਡਾਹੁੰਦਾ ਜਾਂ ਫਿਰ ਪੰਜਾਬ ਸਰਕਾਰ ਨੂੰ ਸੁਪਰ ਸਪੈਸ਼ਲਿਸਟ ਡਾਕਟਰ ਜਲਦ ਮਿਲ ਜਾਣਗੇ। ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab.